ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਸ਼ੂਗਰ ਮਿਲ ਪੁਲ ਤੇ ਅੱਗੇ ਜਾ ਰਹੀ ਕਾਰ ਦੇ ਚਾਲਕ ਵੱਲੋਂ ਇੱਕਦਮ ਬ੍ਰੇਕ ਮਾਰ ਦਿੱਤੀ ਗਈ, ਜਿਸ ਨਾਲ ਪਿੱਛੋਂ ਆ ਰਿਹਾ ਟਰੱਕ ਬੇਕਾਬੂ ਹੋ ਗਿਆ ਤੇ ਉਸ ਟਰੱਕ ਦੇ ਪਿੱਛੇ ਆ ਰਹੀ ਇੱਕ ਹੋਰ ਕਾਰ ਟਰੱਕ ਨਾਲ ਟਕਰਾ ਗਈ। ਇਸ ਹਾਦਸੇ ਵਿੱਚ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਹੀ ਕਾਰ ਨੁਕਸਾਨੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟਰੱਕ ਚਾਲਕ ਨੇ ਦੱਸਿਆ ਕਿ ਉਹ ਜਦੋਂ ਹਰਿਦੁਆਰ ਤੋਂ ਜਲੰਧਰ ਵਿਖੇ ਟਰੱਕ ਲੈ ਕੇ ਆ ਰਿਹਾ ਸੀ ਤਾਂ ਸ਼ੂਗਰ ਮਿਲ ਫਗਵਾੜਾ ਵਿਖੇ ਅੱਗੇ ਜਾ ਰਹੀ ਗੱਡੀ ਵੱਲੋਂ ਬ੍ਰੇਕ ਮਾਰ ਦਿੱਤੀ ਗਈ, ਜਿਸ ਕਾਰਨ ਉਸ ਦੇ ਟਰੱਕ ਦਾ ਸੰਤੁਲਨ ਵਿਗੜ ਗਿਆ ਤੇ ਪਿੱਛੋਂ ਆ ਰਹੀ ਇੱਕ ਹੋਰ ਕਾਰ ਉਸ ਦੇ ਟਰੱਕ ਵਿੱਚ ਆ ਕੇ ਵੱਜ ਗਈ।
सुशील कुमार।
ਹੈਂ?
सुशील कुमार।
ਕਿੱਥੋਂ ਕਿੱਥੇ ਜਾ ਰਹੇ ਸੀ?
मैं हरिद्वार से आया और जलंधर जा रहा हूँ।
ਜਲੰਧਰ ਜਾ ਰਹੇ ਤੇ ਐਕਸੀਡੈਂਟ ਹੋਇਆ ਕਿ ਕਿੱਦਾਂ ਹੋਇਆ ਐਕਸੀਡੈਂਟ?
ये आगे जो गाड़ी ने ब्रेक मारे तो मेरे गाड़ी भी कंट्रोल नहीं हुई, मेरी गाड़ी अगली गाड़ी में लगी।
तो ये गाड़ी पीछे से आ रही थी?
ये पीछे से आ रही थी गाड़ी।
ਉਧਰ ਹਾਦਸਾਗ੍ਰਸਤ ਹੋਈ ਕਾਰ ਦੇ ਚਾਲਕ ਦਾ ਕਹਿਣਾ ਸੀ ਕਿ ਇਸ ਹਾਦਸੇ ਵਿੱਚ ਉਸ ਦਾ ਬਾਲ-ਬਾਲ ਬਚਾਅ ਹੋ ਗਿਆ, ਜਦਕਿ ਕਾਰ ਨੁਕਸਾਨੀ ਗਈ। ਪੀੜਤ ਕਾਰ ਚਾਲਕ ਨੇ ਕਾਰ ਦੇ ਹੋਏ ਨੁਕਸਾਨ ਦੀ ਭਰਪਾਈ ਕਰਨ ਦੀ ਗੁਹਾਰ ਲਗਾਈ ਹੈ।
ਸਰ, ਕੀ ਇਹ ਮਾਮਲਾ ਕੀ ਹੈ ਜਿਹੜਾ ਐਕਸੀਡੈਂਟ ਹੋਇਆ?
ਮਾਮਲਾ ਭਾਈ, ਯਕਦਮ ਉਹਨਾਂ ਨੇ ਗੱਡੀ ਘੁਮਾਤੀ ਟਰੱਕ ਵਾਲੇ ਨੇ। ਗੱਡੀ ਸਿੱਧੀ ਮੇਰੀ ਜਾ ਕੇ ਵੱਜੀ ਨੁੱਕਰ ਤੇ, ਜਾਨ ਬਚਾਈ ਮੈਂ ਆਪਣੀ ਬਹੁਤ ਮੁਸ਼ਕਲ, ਦੂਰੋਂ ਬ੍ਰੇਕ ਲੱਗਦੀ ਆਈ ਗੱਡੀ ਦੀ।
ਕਿੱਥੋਂ ਕਿੱਥੇ ਜਾ ਰਹੇ ਸੀ ਸਰ?
ਲੁਧਿਆਣੇ ਤੋਂ ਜਲੰਧਰ ਜਾ ਰਹੇ ਸੀ, ਕਿਰਿਆ ਤੇ ਜਾ ਰਹੇ ਸੀ।
ਕਿਰਿਆ ਤੇ ਜਾ ਰਹੇ ਸੀ।
ਹਾਂਜੀ ਹਾਂਜੀ।
ਤੇ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨੁਕਸਾਨ ਬਹੁਤ ਹੋ ਗਿਆ ਜੀ, ਸਾਰੀ ਗੱਡੀ ਵੜ ਗਈ ਸਾਈਡ ਤੇ, ਡਰਾਈਵਰ ਸਾਈਡ ਸਾਰੀ ਗੱਡੀ ਵੜ ਗਈ।
ਬੰਦੇ ਬੰਦੇ ਠੀਕ ਹੈ, ਸਵਾਰੀਆਂ?
ਹਾਂ, ਬੰਦੇ ਅਸੀਂ ਠੀਕ, ਜਾਨ ਬਚ ਗਈ ਜੀ, ਬਹੁਤ ਮੁਸ਼ਕਲ।
ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਸ਼ੂਗਰ ਮਿਲ ਪੁਲ ਤੇ ਅੱਗੇ ਜਾ ਰਹੀ ਕਾਰ ਦੇ ਚਾਲਕ ਵੱਲੋਂ ਇੱਕਦਮ ਬ੍ਰੇਕ ਮਾਰ ਦਿੱਤੀ ਗਈ, ਜਿਸ ਨਾਲ ਪਿੱਛੋਂ ਆ ਰਿਹਾ ਟਰੱਕ ਬੇਕਾਬੂ ਹੋ ਗਿਆ ਤੇ ਉਸ ਟਰੱਕ ਦੇ ਪਿੱਛੇ ਆ ਰਹੀ ਇੱਕ ਹੋਰ ਕਾਰ ਟਰੱਕ ਨਾਲ ਟਕਰਾ ਗਈ। ਇਸ ਹਾਦਸੇ ਵਿੱਚ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਹੀ ਕਾਰ ਨੁਕਸਾਨੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟਰੱਕ ਚਾਲਕ ਨੇ ਦੱਸਿਆ ਕਿ ਉਹ ਜਦੋਂ ਹਰਿਦੁਆਰ ਤੋਂ ਜਲੰਧਰ ਵਿਖੇ ਟਰੱਕ ਲੈ ਕੇ ਆ ਰਿਹਾ ਸੀ ਤਾਂ ਸ਼ੂਗਰ ਮਿਲ ਫਗਵਾੜਾ ਵਿਖੇ ਅੱਗੇ ਜਾ ਰਹੀ ਗੱਡੀ ਵੱਲੋਂ ਬ੍ਰੇਕ ਮਾਰ ਦਿੱਤੀ ਗਈ, ਜਿਸ ਕਾਰਨ ਉਸ ਦੇ ਟਰੱਕ ਦਾ ਸੰਤੁਲਨ ਵਿਗੜ ਗਿਆ ਤੇ ਪਿੱਛੋਂ ਆ ਰਹੀ ਇੱਕ ਹੋਰ ਕਾਰ ਉਸ ਦੇ ਟਰੱਕ ਵਿੱਚ ਆ ਕੇ ਵੱਜ ਗਈ।
सुशील कुमार।
ਹੈਂ?
सुशील कुमार।
ਕਿੱਥੋਂ ਕਿੱਥੇ ਜਾ ਰਹੇ ਸੀ?
मैं हरिद्वार से आया और जलंधर जा रहा हूँ।
ਜਲੰਧਰ ਜਾ ਰਹੇ ਤੇ ਐਕਸੀਡੈਂਟ ਹੋਇਆ ਕਿ ਕਿੱਦਾਂ ਹੋਇਆ ਐਕਸੀਡੈਂਟ?
ये आगे जो गाड़ी ने ब्रेक मारे तो मेरे गाड़ी भी कंट्रोल नहीं हुई, मेरी गाड़ी अगली गाड़ी में लगी।
तो ये गाड़ी पीछे से आ रही थी?
ये पीछे से आ रही थी गाड़ी।
ਸਰ, ਕੀ ਇਹ ਮਾਮਲਾ ਕੀ ਹੈ ਜਿਹੜਾ ਐਕਸੀਡੈਂਟ ਹੋਇਆ?
ਮਾਮਲਾ ਭਾਈ, ਯਕਦਮ ਉਹਨਾਂ ਨੇ ਗੱਡੀ ਘੁਮਾਤੀ ਟਰੱਕ ਵਾਲੇ ਨੇ। ਗੱਡੀ ਸਿੱਧੀ ਮੇਰੀ ਜਾ ਕੇ ਵੱਜੀ ਨੁੱਕਰ ਤੇ, ਜਾਨ ਬਚਾਈ ਮੈਂ ਆਪਣੀ ਬਹੁਤ ਮੁਸ਼ਕਲ, ਦੂਰੋਂ ਬ੍ਰੇਕ ਲੱਗਦੀ ਆਈ ਗੱਡੀ ਦੀ।
ਕਿੱਥੋਂ ਕਿੱਥੇ ਜਾ ਰਹੇ ਸੀ ਸਰ?
ਲੁਧਿਆਣੇ ਤੋਂ ਜਲੰਧਰ ਜਾ ਰਹੇ ਸੀ, ਕਿਰਿਆ ਤੇ ਜਾ ਰਹੇ ਸੀ।
ਕਿਰਿਆ ਤੇ ਜਾ ਰਹੇ ਸੀ।
ਹਾਂਜੀ ਹਾਂਜੀ।
ਤੇ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨੁਕਸਾਨ ਬਹੁਤ ਹੋ ਗਿਆ ਜੀ, ਸਾਰੀ ਗੱਡੀ ਵੜ ਗਈ ਸਾਈਡ ਤੇ, ਡਰਾਈਵਰ ਸਾਈਡ ਸਾਰੀ ਗੱਡੀ ਵੜ ਗਈ।
ਬੰਦੇ ਬੰਦੇ ਠੀਕ ਹੈ, ਸਵਾਰੀਆਂ?
ਹਾਂ, ਬੰਦੇ ਅਸੀਂ ਠੀਕ, ਜਾਨ ਬਚ ਗਈ ਜੀ, ਬਹੁਤ ਮੁਸ਼ਕਲ।